ਦੇਖੋ, 3 ਸਾਲ ਲਗਾਤਾਰ, 3.5 ਸਾਲ ਉਹਨਾਂ ਨੇ ਸਾਰਾ ਪੰਜਾਬ ਜਾਣਦਾ ਕਿ ਲਗਾਤਾਰ ਚੰਮ ਦੀਆਂ ਚਲਾਈਆਂ। ਹੁਣ ਜਦੋਂ ਉਹਨਾਂ ਦੀ ਕੋਈ ਗਲਤੀ ਫੜੀ ਗਈ, ਹੁਣ ਕੋਈ ਨਾ ਕੋਈ ਤਾਂ ਉਹਨਾਂ ਨੇ ਬਹਾਨਾ ਬਣਾਉਣਾ ਹੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਚਾਹੇ ਸਾਡਾ ਚਾਹੇ ਬਗਾਨਾ, ਜਿਹੜਾ ਗਲਤ ਕੰਮ ਕਰੂਗਾ ਉਹ ਤੇ ਕਾਰਵਾਈ ਹੋਣੀ ਹੀ ਹੋਣੀ ਹੈ। ਸੋ ਮੈਂ ਸਮਝਦਾ ਸਾਡੀ ਦੇਸ਼ ਦੀ ਡੈਮੋਕ੍ਰੇਸੀ ਨੂੰ ਅੱਜ ਭਾਰਤੀ ਜਨਤਾ ਪਾਰਟੀ ਤੋਂ ਬਹੁਤ ਵੱਡਾ ਖਤਰਾ ਪੈਦਾ ਹੋਇਆ। ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਡਿਕਟੇਟਰਸ਼ਿਪ ਵੱਲ ਲੈ ਕੇ ਜਾ ਰਹੀ
ਸਰ, ਜੋ ਇੱਕ ਪਠਾਣਮਾਜਰਾ ਦਾ ਬਿਆਨ ਸਾਹਮਣੇ ਆਇਆ ਸੀ, ਕਹਿੰਦੇ ਵੀ ਮੈਂ ਦਿੱਲੀ ਨਾਲ ਮੇਰਾ ਜਿਹੜਾ ਯਾਰੀ ਸੀ, ਕਹਿੰਦਾ ਉਹਦਾ ਮੈਨੂੰ ਖਮਿਆਜਾ ਭੁਗਤਣਾ ਪੈ ਰਿਹਾ। ਕੀ ਕਹੋਗੇ ਸਰ ਉਹਦੇ ਬਾਰੇ?
ਹੈ। ਦੇਖੋ, 3 ਸਾਲ ਲਗਾਤਾਰ, 3.5 ਸਾਲ ਉਹਨਾਂ ਨੇ ਸਾਰਾ ਪੰਜਾਬ ਜਾਣਦਾ ਕਿ ਲਗਾਤਾਰ ਚੰਮ ਦੀਆਂ ਚਲਾਈਆਂ, ਲਗਾਤਾਰ ਬਥੇਰੇ ਕੰਮ ਕੀਤੇ। ਹੁਣ ਜਦੋਂ ਉਹਨਾਂ ਦੀ ਕੋਈ ਗਲਤੀ ਫੜੀ ਗਈ, ਹੁਣ ਕੋਈ ਨਾ ਕੋਈ ਤਾਂ ਉਹਨਾਂ ਨੇ ਬਹਾਨਾ ਬਣਾਉਣਾ ਹੀ ਆ। 3.5 ਸਾਲ ਤਾਂ ਉਹ ਕਦੇ ਬੋਲੇ ਨਹੀਂ, ਜਦੋਂ ਉਹਨਾਂ ਦਾ ਗਲਤੀ ਫੜੀ ਗਈ ਔਰ ਉਸ ਤੋਂ ਬਾਅਦ ਉਹ ਇਸ ਤਰ੍ਹਾਂ ਦੇ ਜਿਹੜੇ ਨੇਗੇ ਬਿਆਨ ਦਿੰਦੇ ਨੇ ਕਿ ਇਹ ਤੋਂ ਪਤਾ ਲੱਗਦਾ ਹੈਗਾ ਕਿ ਜਿਹੜਾ ਗਲਤ ਕੰਮ ਵਾਲਾ ਬੰਦਾ ਕੋਈ ਵੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਚਾਹੇ ਸਾਡਾ ਚਾਹੇ ਬਗਾਨਾ, ਜਿਹੜਾ ਗਲਤ ਕੰਮ ਕਰੂਗਾ ਉਹ ਤੇ ਕਾਰਵਾਈ ਹੋਣੀ ਹੀ ਹੋਣੀ ਹੈ।
ਸਰ, ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਦਫ਼ਤਰਾਂ ਦਾ ਸਰ ਘਿਰਾਓ ਕੀਤਾ ਜਾ ਰਿਹਾ ਹੈਗਾ ਲੋਕਾਂ ਵੱਲੋਂ, ਕੀ ਕਹੋਗੇ?
ਹੈਂ?
ਲਦਾਖ ਦੇ ਵਿੱਚ।
ਦੇਖੋ, ਲਦਾਖ ਦੇ ਵਿੱਚ ਵਾਂਗਚੁਕ ਜੀ ਨੂੰ ਫੜ ਕੇ ਲੈ ਕੇ ਜਾਣਾ, ਉਹਨਾਂ ਦੀ ਅਰੈਸਟ ਕਰਨੀ ਔਰ ਇਹ ਬਹੁਤ ਵੱਡੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈਗੀ। ਔਰ ਭਾਰਤੀ ਜਨਤਾ ਪਾਰਟੀ ਪੂਰੇ ਦੇਸ਼ ਭਰ ਦੇ ਅੰਦਰ ਕਿਤੇ ਵੋਟ ਚੋਰੀ ਕਰ ਰਹੀ ਆ, ਕਿਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰ ਰਹੀ ਆ ਔਰ ਦੇਸ਼ ਇਸ ਤਰ੍ਹਾਂ ਲੱਗ ਰਿਹਾ ਕਿ ਦੇਸ਼ ਜਿਹੜਾ ਉਹ ਡਿਕਟੇਟਰਸ਼ਿਪ ਵੱਲ ਵੱਧ ਰਿਹਾ ਹੈਗਾ। ਡੈਮੋਕ੍ਰੇਸੀ ਜਿਹੜੀ ਸਾਡੀ ਸਦੀਆਂ ਤੋਂ ਅਸੀਂ ਡੈਮੋਕ੍ਰੇਸੀ ਬਣਾ ਕੇ ਰੱਖੀ ਆ, ਡੈਮੋਕ੍ਰੇਸੀ ਦੇ ਅੰਦਰ ਕੁਝ ਹਾਰ ਜਾਂਦੇ ਨੇ, ਕੁਝ ਜਿੱਤ ਜਾਂਦੇ ਨੇਗੇ, ਪਰ ਲੋਕ ਜਿਹੜੇ ਨੇ ਕੋਈ ਇਕਜੁੱਟ ਰਹਿੰਦੇ ਨੇਗੇ। ਸੋ ਮੈਂ ਸਮਝਦਾ ਸਾਡੀ ਦੇਸ਼ ਦੀ ਡੈਮੋਕ੍ਰੇਸੀ ਨੂੰ ਅੱਜ ਭਾਰਤੀ ਜਨਤਾ ਪਾਰਟੀ ਤੋਂ ਬਹੁਤ ਵੱਡਾ ਖਤਰਾ ਪੈਦਾ ਹੋਇਆਗਾ ਔਰ ਦੇਸ਼ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਡਿਕਟੇਟਰਸ਼ਿਪ ਵੱਲ ਲੈ ਕੇ ਜਾ ਰਹੀ ਆ।
ਇੱਕ ਵਿਜੇ ਅਦਾਕਾਰਾ ਦੀ ਤਾਮਿਲਨਾਡੂ ਦੇ ਵਿੱਚ ਰੈਲੀ ਦੇ ਦੌਰਾਨ ਭਗਦੜ ਦੇ ਵਿੱਚ 40 ਮੌਤਾਂ ਹੋ ਜਾਂਦੀਆਂ ਨੇ।
ਦੇਖੋ, ਬਹੁਤ ਵੱਡੇ ਅਦਾਕਾਰ ਨੇ ਵਿਜੇ ਜੀ, ਉਹਨਾਂ ਦੀ ਰੈਲੀ 'ਚ ਭਗਦੜ ਜਿਹੜੀਆਂ ਮੌਤਾਂ ਹੋਈਆਂ ਨੇ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਪਰਿਵਾਰਾਂ ਦੇ ਨਾਲ ਸੰਵੇਦਨਾ ਪ੍ਰਗਟ ਕਰਦਾਂਗਾ, ਦੁੱਖ ਦਾ ਇਜ਼ਹਾਰ ਕਰਦਾਂਗਾ, ਕਿਉਂਕਿ ਉਹ ਲੋਕ ਜਿਹੜੇ ਸੱਤਾ ਦੀ ਤਬਦੀਲੀ ਦੇ ਲਈ ਜਾਂ ਸੱਤਾ ਦੇ ਪੱਖ ਜਾਂ ਵਿਪਕਸ਼ ਦੇ ਲਈ ਇਕੱਠੇ ਹੋਏ ਸੀ ਔਰ ਉੱਥੇ ਕਿਸੇ ਨਾ ਕਿਸੇ ਕਾਰਨ ਕਰਕੇ ਘਟਨਾ ਜਿਹੜੀ ਆ ਘਟੀ ਹੈਗੀ। ਸੋ ਜਿਹੜੇ ਪਰਿਵਾਰ ਮਾਰੇ ਗਏ, ਉਹਨਾਂ ਪਰਿਵਾਰਾਂ ਦੇ ਬੱਚਿਆਂ ਲਈ ਜਾਂ ਵਿਅਕਤੀਆਂ ਦੇ ਲਈ ਮੈਂ ਜਿਹੜਾ ਹੈਗਾ ਦੁੱਖ ਦਾ ਇਜ਼ਹਾਰ ਕਰਦਾ।